ਤਾਂ ਇਹ ਦੱਸੋ ਚੱਬੇਵਾਲ ਸਾਹਿਬ, ਹੁਸ਼ਿਆਰਪੁਰ ਦੀ ਹਵਾ ਕੀ ਕਹਿੰਦੀ ਹੈ ਜੀ?
ਹੁਸ਼ਿਆਰਪੁਰ ਤਾਂ ਜੀ ਹਨੇਰੀ ਹੈ, ਸੋ ਆਮ ਆਦਮੀ ਪਾਰਟੀ ਦੀ ਹਨੇਰੀ ਹੈ ਔਰ ਜਿੱਤ ਦਰਜ ਕਰਾਂਗੇ, ਵੱਡੇ ਮਾਰਜਨ ਨਾਲ ਜਿੱਤ ਦਰਜ ਕਰਾਂਗੇ।
ਹੂੰ ਹੂੰ
ਕੋਈ ਡਿਵੈਲਪਮੈਂਟ, ਵਿਕਾਸ ਨਾਂ ਦੀ ਕੋਈ ਚੀਜ਼ ਨਹੀਂ ਹੋਈ ਔਰ ਤੁਸੀਂ ਵਿਕਾਸ ਤਾਂ ਨਜ਼ਰ ਆਇਆ ਹੀ ਨਹੀਂ ਤੇ ਸੋਮ ਪ੍ਰਕਾਸ਼ ਵੀ ਨਜ਼ਰ ਨਹੀਂ ਆਇਆ।
ਹੂੰ ਹੂੰ
ਜੇ ਸਰਕਾਰ ਦੇ 2 ਸਾਲ ਦੇ ਕੰਮਾਂ ਨੂੰ ਦੇਖੀਏ, ਜਿਸ ਤਰ੍ਹਾਂ ਲੋਕ ਅੱਜ ਬਿਜਲੀ ਜ਼ੀਰੋ ਬਿੱਲ ਤੋਂ ਖੁਸ਼ ਨੇ, ਲੋਕ ਰੋਜ਼ਗਾਰ ਤੋਂ ਖੁਸ਼ ਨੇ, 43,000 ਨੌਕਰੀਆਂ, ਉਹ ਵੀ ਦੇਸ਼ ਦੇ ਵਿੱਚ ਜਦੋਂ ਬੇਰੁਜ਼ਗਾਰੀ ਦਰ ਪੀਕ ਤੇ ਹੋਵੇ, ਸਿਖਰਾਂ ਤੇ ਹੋਵੇ, 42% ਦੇ ਕਰੀਬ ਅਨਇੰਪਲੋਇਮੈਂਟ ਰੇਟ ਆ, ਉਹਨਾਂ ਹਾਲਾਤਾਂ ਦੇ ਵਿੱਚ ਸਿਹਤ ਸੇਵਾਵਾਂ ਜਦੋਂ ਵਧੀਆ ਹੋ ਰਹੀਆਂ ਹੁਣ ਪੰਜਾਬ ਸਰਕਾਰ ਦੇ ਮਾਨ ਸਾਹਿਬ ਦੀ ਡਾਇਨਾਮਿਕ ਲੀਡਰਸ਼ਿਪ ਦੇ ਥੱਲੇ ਔਰ ਕੇਜਰੀਵਾਲ ਸਾਹਿਬ ਦੀ ਸੋਚ ਸਦਕਾ, ਤੇ ਮੈਂ ਸਮਝਦਾ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਆ ਹਾਲਾਤ ਜਿਹੜੇ ਆ ਬਹੁਤ ਅੱਛੇ ਆ ਔਰ ਬਿਲਕੁਲ ਕਲੀਅਰ ਕੱਟ ਜੋ ਭਗਵੰਤ ਮਾਨ ਜੀ ਦਾ ਸੁਪਨਾ ਹੈ 13-0, ਅਸੀਂ ਉਸ ਮਿਸ਼ਨ ਵੱਲ ਵਧ ਰਹੇ ਹਾਂ।
ਹੂੰ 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 ਹੂੰ
ਜਦੋਂ ਤੁਸੀਂ ਅੰਟ ਸ਼ੰਟ ਗੱਲਾਂ ਕਰ ਲਓ, ਜਦੋਂ ਤੁਸੀਂ being president of Congress, Punjab Congress, ਤੁਸੀਂ ਐਵੇਂ ਹੀ ਗੱਲਾਂ ਜਿਹੜੀਆਂ ਸਮਝ 'ਚ ਹੀ ਨਾ ਹੋਣ, ਕੋਈ ਸਮਝ ਵੀ ਨਾ, ਕੋਈ ਇਹਨੂੰ ਲੌਜੀਕਲ ਵੀ ਨਾ ਸਮਝੇ, ਕੋਈ ਲੌਜੀਕਲ ਗੱਲ ਕਰੋ ਤਾਂ ਲੋਕ ਸਮਝਦੇ ਆ।
ਹੂੰ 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 ਹੂੰ
ਜਦੋਂ ਤੁਸੀਂ ਇਲੌਜੀਕਲ ਗੱਲਾਂ ਕਰਦੇ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਵੀ ਧੁੱਪ ਜ਼ਿਆਦਾ ਹੈ, ਪਾਰਾ ਜਿਹੜਾ ਸਿਆਸੀ ਪਾਰਾ ਤਾਂ ਵਧਿਆ ਵਧਿਆ, ਇਹਦਾ ਮਤਲਬ ਡਿਮੋਰਲਾਈਜ਼ਡ ਹੈ, ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਵੀ ਇਹਦਾ ਮਤਲਬ ਬਿਮਾਰ ਹੈ।
ਹੂੰ ਹੂੰ ਹੂੰ
ਸੋ ਜ਼ਰੂਰ ਮਾਨਸਿਕ ਰੋਗ ਵਿਸ਼ੇਸ਼ੱਗ ਜਿਹੜੇ ਸਾਡੇ ਕੋਲ ਵੀ ਆਉਂਦੇ ਆ, ਜੇ ਰਾਜਾ ਜੀ ਕਹਿਣਗੇ ਦਿਖਾ ਦੇਵਾਂਗੇ।
ਹੈ
ਕੋਈ ਗਲਤ ਬਿਆਨਬਾਜ਼ੀ ਕੀਤੀ ਨਹੀਂ ਅਜੇ ਤੱਕ।
ਹੈ।
ਮੈਂ ਤਾਂ ਆਪ ਸ਼ੌਕ ਨਾਲ ਵੀ ਉਹ ਗੱਲਾਂ ਇਲੌਜੀਕਲ ਕਰਦੇ।
ਹੂੰ ਹੂੰ ਹੂੰ
ਜਿਹੜਾ ਵੱਡਾ ਲੀਡਰ ਹੁੰਦਾ ਉਹ ਗੱਲ ਲੌਜੀਕਲ ਕਰਦਾ, ਜਾਂ ਨਹੀਂ ਕਰਦਾ ਜਾਂ ਲੌਜੀਕਲ ਕਰਦਾ।
ਹੂੰ
ਜਿਹੜਾ ਬੰਦਾ ਇਲੌਜੀਕਲ ਗੱਲਾਂ ਕਰੇਗਾ, that means we something is wrong in his brain.
Mann ਸਾਹਿਬ ਨਾਲ ਗੱਲਬਾਤ ਹੋਈ, ਸੀਐਮ ਸਾਹਿਬ ਨਾਲ, ਕੋਈ ਹੋਰ ਟੈਕਟਿਕਸ, ਹੋਰ ਰਣਨੀਤੀ ਬਣਾਈ ਆਉਣ ਵਾਲੇ ਦਿਨਾਂ 'ਚ? ਕਿਉਂਕਿ ਜਿਸ ਤਰ੍ਹਾਂ ਗਰਮੀ ਵਧਣੀ ਹੈ ਤਾਂ ਸਿਆਸੀ ਤਾਪਮਾਨ ਵੀ ਚੱਬੇਵਾਲ ਸਾਹਿਬ ਬਹੁਤ ਵਧਣਾ ਹੈ।
ਲੋਕ ਜਿਹੜੇ ਆਪ ਕਹਿੰਦੇ ਵੀ ਵਫਾਦਾਰ ਤੇ ਗੱਦਾਰੀ ਦੀ ਲੜਾਈ ਹੈ, ਲੋਕ ਤਾਂ ਉਹਨਾਂ ਨੂੰ ਗੱਦਾਰ ਕਹਿ ਰਹੇ।
ਹੂੰ
ਪਾਰਟੀ 'ਚ ਬੈਠੇ ਲੋਕ ਉਹਨਾਂ ਨੂੰ ਗੱਦਾਰ ਕਹਿ ਰਹੇ ਆ। ਉਹ ਆਪਣੀ ਪੋਜੀਸ਼ਨ ਹੀ ਨਹੀਂ ਕਦੇ ਕਲੀਅਰ ਕਲੈਰੀਫਾਈ ਕਰ ਪਾਏ।
ਹੂੰ
ਜਿਹੜਾ ਪਾਰਟੀ ਦੇ ਵਿੱਚ ਰਹਿ ਕੇ ਜੇ ਉਹਨਾਂ ਨੂੰ ਪ੍ਰਧਾਨ ਨੂੰ, ਪਾਰਟੀ ਦੇ ਸ਼ੀਰਸ਼ ਨੇਤਰਤਵ ਨੂੰ ਕੋਈ ਕਹੇ ਵੀ ਇਹ ਗੱਦਾਰ ਹੈ, ਤੇ ਮੇਰਾ ਖਿਆਲ ਇਸ ਤੋਂ ਵੱਡੀ ਸ਼ੇਮਫੁਲ ਗੱਲ ਨਹੀਂ ਹੋ ਸਕਦੀ।
ਹੂੰ ਹੂੰ
ਜੇ ਜਦੋਂ ਵੀ ਇਦਾਂ ਦੇ ਕਮੈਂਟ ਆਣ ਇਸ ਤਰ੍ਹਾਂ ਦੇ ਬੰਦੇ ਲਈ, ਹੀ should resign immediately.
ਇੱਕ ਨਿੱਜੀ ਜਿਹਾ ਸਵਾਲ ਹੈ ਚੱਬੇਵਾਲ ਸਾਹਿਬ, ਗੱਲਬਾਤ ਹੋ ਜਾਂਦੀ ਹੈ ਕਦੇ ਕਾਂਗਰਸੀਆਂ ਨਾਲ?
ਨਹੀਂ, ਮੇਰੀ ਗੱਲਬਾਤ ਨਹੀਂ ਹੁੰਦੀ, ਪਰ ਸਾਡੇ ਕੋਲ ਗਿਲੇ ਸ਼ਿਕਵੇ ਨਹੀਂ।
ਹੂੰ
ਠੀਕ ਆ, ਅੱਜ ਵਿਚਾਰਧਾਰਾ ਸਾਡੀ ਅਲੱਗ ਹੈ, ਬਟ ਮੇਰਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ।
ਹੂੰ
ਸਾਡੇ ਨਿੱਜੀ ਤਾਂ ਲੜਾਈਆਂ ਹੀ ਕਿਸੇ ਦੀਆਂ ਨਹੀਂ। ਅਸੀਂ ਲੜਾਈ ਤਾਂ ਸਾਰੇ ਜਾਂ ਪੰਜਾਬ ਲਈ ਲੜ ਰਹੇ ਜਾਂ ਦੇਸ਼ ਲਈ ਲੜ ਰਹੇ ਹਾਂ, ਲੋਕਾਂ ਨੂੰ ਮਤਲਬ ਲੋਕਾਂ ਦੀ ਜ਼ਿੰਦਗੀ ਬਿਹਤਰ ਕਰਨ ਲਈ ਲੜ ਰਹੇ ਹਾਂ, ਦੇਸ਼ ਦਾ ਸੰਵਿਧਾਨ ਬਚਾਉਣ ਲਈ ਲੜ ਰਹੇ ਹਾਂ, ਲੋਕਤੰਤਰ ਨੂੰ ਤਕੜਾ ਕਰਨ ਲਈ ਲੜ ਰਹੇ ਹਾਂ, ਮਹਿੰਗਾਈ ਤੋਂ ਮੁਕਤੀ ਲਈ ਲੜਾਈ ਲੜ ਰਹੇ ਹਾਂ, ਬੇਰੁਜ਼ਗਾਰੀ ਤੋਂ ਮੁਕਤੀ ਲਈ ਲੜਾਈ ਲੜ ਰਹੇ ਹਾਂ।
ਹੂੰ ਹੂੰ
ਕਿ ਝਾੜੂ ਨੂੰ ਵੋਟਾਂ ਪਾਓ, ਵਨ ਸਾਈਡਡ ਜਿੰਨਿਆਂ ਦਾ ਬਿਜਲੀ ਦਾ ਬਿੱਲ ਫ੍ਰੀ ਹੋਇਆ, ਜ਼ੀਰੋ ਹੋਇਆ, ਉਹ ਤਾਂ ਵੋਟਾਂ ਜ਼ਰੂਰ ਪਾਉਣ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਤਾਪਮਾਨ ਲਗਾਤਾਰ ਵੱਧ ਰਿਹਾ, ਤਾਂ ਹੁਣ ਸਿਆਸੀ ਪਾਰਾ ਵੀ ਸਿਖਰਾਂ ਤੇ ਹੈ, ਕਿਉਂਕਿ ਲੋਕ ਸਭਾ ਇਲੈਕਸ਼ਨ ਦੀ ਤਾਰੀਖ ਦਿਨ ਬਾਏ ਦਿਨ ਜਿਹੜੀ ਹੈ ਨਜ਼ਦੀਕ ਆਉਂਦੀ ਜਾ ਰਹੀ ਹੈ। ਤਾਂ ਗੱਲਬਾਤ ਹੁਸ਼ਿਆਰਪੁਰ ਦੀ ਕਰਾਂਗੇ, ਤਾਂ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਹੁਸ਼ਿਆਰਪੁਰ ਤੋਂ ਲੋਕ ਸਭਾ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਮੌਜੂਦ ਨੇ। ਚੱਬੇਵਾਲ ਸਾਹਿਬ, ਬਹੁਤ ਸਵਾਗਤ ਹੈ।
Thank you ਜੀ, thank you very much.
ਪਹਿਲਾਂ ਤਾਂ ਇਹ ਦੱਸੋ ਚੱਬੇਵਾਲ ਸਾਹਿਬ, ਹੁਸ਼ਿਆਰਪੁਰ ਦੀ ਹਵਾ ਕੀ ਕਹਿੰਦੀ ਹੈ ਜੀ?
ਹੁਸ਼ਿਆਰਪੁਰ ਤਾਂ ਜੀ ਹਨੇਰੀ ਹੈ, ਸੋ ਆਮ ਆਦਮੀ ਪਾਰਟੀ ਦੀ ਹਨੇਰੀ ਹੈ ਔਰ ਜਿੱਤ ਦਰਜ ਕਰਾਂਗੇ, ਵੱਡੇ ਮਾਰਜਨ ਨਾਲ ਜਿੱਤ ਦਰਜ ਕਰਾਂਗੇ।
ਅੱਛਾ, ਕੀ ਆਬਜ਼ਰਵ ਕਰਿਆ? ਹਾਲਾਂਕਿ ਤੁਸੀਂ ਇਸੇ ਇਲਾਕੇ ਨੂੰ ਬਿਲੋਂਗ ਕਰਦੇ ਹੋ, ਪਰ ਤੁਸੀਂ ਪਹਿਲਾਂ ਐਮਐਲਏ ਸੀ, ਹੁਣ ਆਬਜ਼ਰਵੇਸ਼ਨ ਕੀ ਕੀਤੀ ਆ? ਪੂਰਾ ਹਲਕਾ ਘੁੰਮ ਕੇ ਆਏ ਹੋ, ਕਿਹੜੀਆਂ ਚੀਜ਼ਾਂ ਲੱਗੀਆਂ ਜਿਹੜੀਆਂ ਕਿ ਪਹਿਲਾਂ ਰਹਿ ਗਈਆਂ? ਇੱਥੋਂ ਕੇਂਦਰੀ ਮੰਤਰੀ ਰਿਪਰੈਜ਼ੈਂਟ ਕਰਦੇ ਨੇ ਇਸ ਹਲਕੇ ਨੂੰ।
ਪਿਛਲੇ ਦੋ ਟਰਮ ਲਗਾਤਾਰ ਬੀਜੇਪੀ ਦੀ ਸਰਕਾਰ ਰਹੀ ਕੇਂਦਰ ਦੇ ਵਿੱਚ ਔਰ ਕੁਦਰਤੀ ਤੌਰ ਤੇ ਬੀਜੇਪੀ ਦੇ ਨੁਮਾਇੰਦੇ ਚੁਣ ਕੇ ਜਾਂਦੇ ਰਹੇ ਔਰ ਫੋਰਚੂਨੇਟਲੀ ਦੋਨੇ ਹੀ ਮਿਨਿਸਟਰ ਵੀ ਰਹੇ ਆ, ਮੰਤਰੀ ਵੀ ਰਹੇ ਔਰ ਤੁਸੀਂ ਵਿਕਾਸ ਤਾਂ ਨਜ਼ਰ ਆਇਆ ਹੀ ਨਹੀਂ ਤੇ ਸੋਮ ਪ੍ਰਕਾਸ਼ ਵੀ ਨਜ਼ਰ ਨਹੀਂ ਆਇਆ। ਸੋ ਲੋਕ ਦੋਨਾਂ ਤੋਂ ਬੜੇ ਪਰੇਸ਼ਾਨ ਆ ਔਰ ਹੁਣ ਸਿਰਫ ਇੱਕ ਚਿਹਰਾ ਬਦਲਿਆ ਤੇ ਪਰਿਵਾਰ ਤੇ ਉਹੀ ਆ ਤੇ ਲੋਕ ਮਾਯੂਸ ਨੇ, ਬਹੁਤ ਅਪਸੈਟ ਨੇ ਤੇ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਇਹਨਾਂ ਦੇ ਜੋ ਇਹਨਾਂ ਨੇ ਨਹੀਂ ਕੀਤਾ, ਹਲਕੇ ਦੇ ਵਿੱਚ ਨਹੀਂ ਵਿਚਰੇ, ਹਲਕੇ ਦਾ ਵਿਕਾਸ ਨਹੀਂ ਕੀਤਾ, ਉਸ ਦਾ ਜਿਹੜਾ ਖਮਿਆਜਾ ਜ਼ਰੂਰ ਇਹਨਾਂ ਨੂੰ ਭੁਗਤਣਾ ਪਏਗਾ।
ਅੱਛਾ ਚੱਬੇਵਾਲ ਸਾਹਿਬ, ਹੁਣ ਨਾ ਪਿਕਚਰ ਪੂਰੀ ਕਲੀਅਰ ਹੋ ਚੁੱਕੀ ਹੈ। ਸੋਮ ਪ੍ਰਕਾਸ਼ ਦੇ ਵਾਈਫ ਜਿਹੜੇ ਨੇ ਮੈਦਾਨ 'ਚ ਨੇ ਔਰ ਕਾਂਗਰਸ ਨੇ ਨਵਾਂ ਉਮੀਦਵਾਰ ਐਲਾਨਿਆ ਯਾਮਨੀ ਗੋਮਰ ਨੂੰ, ਦੂਜੇ ਪਾਸੇ ਸੋਹਣ ਸਿੰਘ ਠੰਡਲ ਨੇ, ਤਾਂ ਤੁਸੀਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਜੇ ਸਰਕਾਰ ਦੇ 2 ਸਾਲ ਦੇ ਕੰਮਾਂ ਨੂੰ ਦੇਖੀਏ, ਜਿਸ ਤਰ੍ਹਾਂ ਲੋਕ ਅੱਜ ਬਿਜਲੀ ਜ਼ੀਰੋ ਬਿੱਲ ਤੋਂ ਖੁਸ਼ ਨੇ, ਲੋਕ ਰੋਜ਼ਗਾਰ ਤੋਂ ਖੁਸ਼ ਨੇ, 43,000 ਨੌਕਰੀਆਂ, ਉਹ ਵੀ ਦੇਸ਼ ਦੇ ਵਿੱਚ ਜਦੋਂ ਬੇਰੋਜ਼ਗਾਰੀ ਦਰ ਪੀਕ ਤੇ ਹੋਵੇ, ਸਿਖਰਾਂ ਤੇ ਹੋਵੇ, 42% ਦੇ ਕਰੀਬ ਅਨਇੰਪਲੋਇਮੈਂਟ ਰੇਟ ਆ, ਉਹਨਾਂ ਹਾਲਾਤਾਂ ਦੇ ਵਿੱਚ ਸਿਹਤ ਸੇਵਾਵਾਂ ਜਦੋਂ ਵਧੀਆ ਹੋ ਰਹੀਆਂ ਹੁਣ ਪੰਜਾਬ ਸਰਕਾਰ ਦੇ ਮਾਨ ਸਾਹਿਬ ਦੀ ਡਾਇਨਾਮਿਕ ਲੀਡਰਸ਼ਿਪ ਦੇ ਥੱਲੇ ਔਰ ਕੇਜਰੀਵਾਲ ਸਾਹਿਬ ਦੀ ਸੋਚ ਸਦਕਾ, ਤੇ ਮੈਂ ਸਮਝਦਾ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਆ ਹਾਲਾਤ ਜਿਹੜੇ ਆ ਬਹੁਤ ਅੱਛੇ ਆ ਔਰ ਬਿਲਕੁਲ ਕਲੀਅਰ ਕੱਟ ਜੋ ਭਗਵੰਤ ਮਾਨ ਜੀ ਦਾ ਸੁਪਨਾ ਹੈ 13-0, ਅਸੀਂ ਉਸ ਮਿਸ਼ਨ ਵੱਲ ਵਧ ਰਹੇ ਹਾਂ।
ਅੱਛਾ, ਕਿਹੜੀਆਂ ਚੀਜ਼ਾਂ ਦੇਖਿਆ ਜਾਵੇ, ਤੁਸੀਂ ਕਿਹਾ ਸਰਕਾਰ ਦੀਆਂ, ਪਰ ਵਰਸਸ ਤਾਂ ਹੁੰਦਾ ਨਾ ਕਿ ਰਾਜਕੁਮਾਰ ਚੱਬੇਵਾਲ ਵਰਸਸ ਯਾਮਨੀ ਗੋਮਰ ਹੋ ਗਏ ਜਾਂ ਮਿਸਿਸ ਸੋਮ ਪ੍ਰਕਾਸ਼ ਹੋ ਗਏ, ਕੀ ਲੱਗਦਾ ਬੀਜੇਪੀ ਨਾਲ ਮੁਕਾਬਲਾ?
ਨਹੀਂ, ਵਰਸਸ ਕੁਝ ਨਹੀਂ ਇੱਥੇ ਹੈਗਾ। ਵਰਸਸ ਤਾਂ 13-0 13-0, ਮਤਲਬ 13-0 ਵੋਟਸ ਦੇ ਵਿੱਚ ਵੀ ਇਦਾਂ ਹੀ ਹੋਣਾ। ਸੋ ਕੋਈ ਸਾਡੀ ਲਾਈਨ ਲੰਬੀ ਆ, ਅਸੀਂ ਵਧੀਆ ਕੰਮ ਕੀਤੇ ਆ, ਸੋ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ।
ਅੱਛਾ ਚੱਬੇਵਾਲ ਸਾਹਿਬ, ਇੱਕ ਬਿਆਨ ਸੋਸ਼ਲ ਮੀਡੀਆ ਤੇ ਬਹੁਤ ਚਰਚਾ 'ਚ ਹੈ, ਕਹਿੰਦੇ ਰਾਜਾ ਵੜਿੰਗ ਨੂੰ ਹੁਣ ਡਾਕਟਰ ਦੀ ਲੋੜ ਹੈ ਜਿਹੜੇ ਮਾਨਸਿਕ ਇਲਾਜ ਕਰਾਉਣਾ ਹੈ।
ਅੱਛਾ,
ਇਹ ਤੁਹਾਡਾ ਬਿਆਨ ਸੀਗਾ?
ਨਹੀਂ, ਬਿਲਕੁਲ ਨਹੀਂ। ਜਦੋਂ ਤੁਸੀਂ ਅੰਟ ਸ਼ੰਟ ਗੱਲਾਂ ਕਰ ਲਓ, ਜਦੋਂ ਤੁਸੀਂ ਬੀਇੰਗ ਪ੍ਰੈਜ਼ੀਡੈਂਟ ਆਫ ਕਾਂਗਰਸ, ਪੰਜਾਬ ਕਾਂਗਰਸ, ਤੁਸੀਂ ਐਵੇਂ ਹੀ ਗੱਲਾਂ ਜਿਹੜੀਆਂ ਸਮਝ 'ਚ ਹੀ ਨਾ ਹੋਣ, ਕੋਈ ਸਮਝ ਵੀ ਨਾ, ਕੋਈ ਇਹਨੂੰ ਲੌਜੀਕਲ ਵੀ ਨਾ ਸਮਝੇ। ਕੋਈ ਲੌਜੀਕਲ ਗੱਲ ਕਰੋ ਤਾਂ ਲੋਕ ਸਮਝਦੇ ਆ। ਜਦੋਂ ਤੁਸੀਂ ਇਲੌਜੀਕਲ ਗੱਲਾਂ ਕਰਦੇ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਵੀ ਧੁੱਪ ਜ਼ਿਆਦਾ ਹੈ, ਪਾਰਾ ਜਿਹੜਾ ਸਿਆਸੀ ਪਾਰਾ ਤਾਂ ਵਧਿਆ ਵਧਿਆ, ਇਹਦਾ ਮਤਲਬ ਡਿਮੋਰਲਾਈਜ਼ਡ, ਇਹਦਾ ਮਤਲਬ ਤਾਪਮਾਨ ਜਿਹੜਾ ਧੁੱਪ ਵੀ ਲੱਗੀ ਹੈ, ਮਤਲਬ ਕਿਤੇ ਨਾ ਕਿਤੇ ਜਿਹੜਾ ਸਨ ਸਟ੍ਰੋਕ ਵੀ ਹੋਣ ਵਾਲਾ ਹੈ ਤੇ ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਵੀ ਇਹਦਾ ਮਤਲਬ ਬਿਮਾਰ ਹੈ। ਸੋ ਜ਼ਰੂਰ ਮਾਨਸਿਕ ਰੋਗ ਵਿਸ਼ੇਸ਼ੱਗ ਜਿਹੜੇ ਸਾਡੇ ਕੋਲ ਵੀ ਆਉਂਦੇ ਆ, ਜੇ ਰਾਜਾ ਜੀ ਕਹਿਣਗੇ ਦਿਖਾ ਦੇਵਾਂਗੇ।
ਨਹੀਂ, ਉਹ ਕਹਿੰਦੇ ਤੁਸੀਂ ਹੁਣ ਆਮ ਆਦਮੀ ਪਾਰਟੀ ਤੋਂ ਬਾਅਦ ਕਹਿੰਦੇ ਬੀਜੇਪੀ ਵੱਲ ਜਾ ਰਹੇ ਨੇ।
ਮੈਂ ਤਾਂ ਉਹਨਾਂ ਨੂੰ ਕਿਹਾ ਵੀ ਜਦੋਂ ਬੰਦਾ ਅੰਟ ਸ਼ੰਟ ਗੱਲਾਂ ਕਰਨ ਲੱਗ ਪਵੇ, ਜਦੋਂ ਬੰਦਾ ਡਿਸਓਰੀਐਂਟ ਹੋ ਜਾਏ ਤੇ ਕੋਈ ਗੱਲ ਜਿਹੜੀ ਲੌਜੀਕਲ ਨਾ ਕਰੇ, ਤਾਂ ਉਹਦਾ ਮਕਸਦ ਮਤਲਬ ਤਾਂ ਇਹੀ ਹੈ ਵੀ ਬੰਦਾ ਕੁਝ ਠੀਕ ਨਹੀਂ, ਹਿੱਲ ਗਿਆ।
ਪਰ ਚੱਬੇਵਾਲ ਸਾਹਿਬ, ਤੁਹਾਡਾ ਪਿਆਰ ਬਹੁਤ ਰਿਹਾ ਵੜਿੰਗ ਸਾਹਿਬ ਨਾਲ।
ਨਹੀਂ, ਮੈਂ ਤਾਂ ਵੜਿੰਗ ਸਾਹਿਬ ਬਾਰੇ ਕੁਝ ਗਲਤ ਬਿਆਨਬਾਜ਼ੀ ਕੀਤੀ ਨਹੀਂ ਅਜੇ ਤੱਕ। ਮੈਂ ਤਾਂ ਆਪ ਸ਼ੌਕ ਨਾਲ ਵੀ ਉਹ ਗੱਲਾਂ ਇਲੌਜੀਕਲ ਕਰਦੇ ਆ। ਜਿਹੜਾ ਵੱਡਾ ਲੀਡਰ ਹੁੰਦਾ ਉਹ ਗੱਲ ਲੌਜੀਕਲ ਕਰਦਾ, ਜਾਂ ਨਹੀਂ ਕਰਦਾ ਜਾਂ ਲੌਜੀਕਲ ਕਰਦਾ। ਜਿਹੜਾ ਬੰਦਾ ਇਲੌਜੀਕਲ ਗੱਲਾਂ ਕਰੇਗਾ, that means ਕਿ something is wrong in his brain.
ਇਹ ਪੱਕੀ ਗੱਲ ਹੈ ਜੀ?
ਪੱਕੀ ਗੱਲ, ਮੈਂ ਡਾਕਟਰ ਵੀ ਹਾਂ। I am post graduate in medicine, MD radio diagnosis ਹੈ, MBBS ਕੀਤੀ ਹੈ ਮੈਂ। I can understand everything.
ਜੇ ਲੋੜ ਪਈ ਤਾਂ ਰਾਜਾ ਜੀ ਹਾਜ਼ਰ।
ਮੇਰੇ ਕੋਲ ਆਂਦੇ ਡਾਕਟਰ ਸਾਹਿਬ, ਦਿਖਾ ਦਵਾਂਗੇ ਕੋਈ।
ਹਾਂ। ਅੱਛਾ, ਯਾਮਨੀ ਗੋਮਰ ਨੂੰ ਕਿਵੇਂ ਦੇਖਦੇ ਹੋ? ਕਿਸ ਪੈਰਾਮੀਟਰਸ ਤੇ ਕਾਂਗਰਸ ਨੇ ਇਹਨਾਂ ਨੂੰ ਇਸ ਵੇਲੇ ਹੁਸ਼ਿਆਰਪੁਰ ਤੋਂ ਉਤਾਰਿਆ?
ਦੇਖੋ, ਕਦੇ ਵੀ ਕਿਸੇ ਵੀ ਕੈਂਡੀਡੇਟ ਦੀ ਸਿਲੈਕਸ਼ਨ ਕਰਨੀ, ਉਹਦਾ ਕ੍ਰਾਈਟੇਰੀਆ ਜਿਹੜਾ, ਉਹ ਪਾਰਟੀ ਦਾ ਇੰਟਰਨਲ ਮੈਟਰ ਹੁੰਦਾ। ਸੋ ਕਾਂਗਰਸ ਪਾਰਟੀ ਦਾ ਕੋਈ ਇੰਟਰਨਲ ਕ੍ਰਾਈਟੇਰੀਆ ਹੋਏਗਾ ਡੈਫੀਨਿਟਲੀ, ਔਰ ਜਿਸ ਕ੍ਰਾਈਟੇਰੀਆ ਦੇ ਨਾਲ ਉਹਨਾਂ ਨੇ ਉਮੀਦਵਾਰ ਚੁਣਿਆ, ਜੇ ਜਾਮਨੀ ਜੀ ਨਾ ਹੁੰਦੇ ਤਾਂ ਕੋਈ ਹੋਰ ਹੁੰਦਾ। ਸੋ ਕੈਂਡੀਡੇਟ ਤਾਂ ਹੋਣਾ ਹੀ ਸੀ। ਸੋ ਇਸ ਕਰਕੇ ਮੈਂ ਉੱਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਅੱਛਾ, ਕੱਲ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਬੇਲ ਹੋ ਗਈ ਹੈ, ਇਸ ਪੂਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਇੱਕ ਪਾਸੇ ਜਦੋਂ ਮੈਂ ਨਾਲ ਹੀ ਪੇਪਰ ਆਪਣੇ ਫਾਈਲ ਕਰ ਰਿਹਾ ਸੀ ਤੇ ਉਸ ਦੇ ਨਾਲ ਹੀ ਖਬਰ ਆ ਜਾਂਦੀ ਕਿ ਕੇਜਰੀਵਾਲ ਸਾਹਿਬ ਨੂੰ ਜਿਹੜੀ ਹੈ ਉਹ ਇੰਟਰਮ ਬੇਲ ਮਿਲੀ ਹੈ, ਤੇ ਉਸ ਦੇ ਨਾਲ ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ, ਖਾਸ ਤੌਰ ਤੇ ਦਿੱਲੀ ਵਿੱਚ, ਹਰਿਆਣਾ 'ਚ, ਇੱਧਰ ਪੰਜਾਬ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਸੋ ਮੈਨੂੰ ਇਹ ਪੂਰਾ ਉਮੀਦ ਹੈ ਕਿ ਉਹਨਾਂ ਦੇ ਆਉਣ ਦੇ ਨਾਲ ਬਹੁਤ ਵੱਡਾ ਲਾਭ ਮਿਲੇਗਾ। ਔਰ ਵੈਸੇ ਵੀ ਸੁਪਰੀਮ ਕੋਰਟ ਦਾ ਵੀ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਰਾ ਕੁਝ ਦੇਖਦੇ ਹੋਏ, ਇੱਕ ਲੋਕਤੰਤਰ ਦੇ ਵਿੱਚ ਲੈਵਲ ਪਲੇਇੰਗ ਫੀਲਡ ਦੇਖਦੇ ਹੋਏ ਕਿ ਪਲੇਅਰ ਜਿਹੜੇ ਬਰਾਬਰ ਦੇ ਹੋਣੇ ਚਾਹੀਦੇ, ਸੋ ਉਹਨਾਂ ਨੇ ਕੇਜਰੀਵਾਲ ਸਾਹਿਬ ਦੀ ਜਿਹੜੀ ਰਿਹਾਈ ਕੀਤੀ ਹੈ, ਇਹ ਬਹੁਤ ਵੱਡਾ ਇੱਕ ਅੱਛਾ ਸੰਕੇਤ ਹੈ।
ਤੁਹਾਡੇ ਲਈ ਪ੍ਰਚਾਰ ਕਰਨਗੇ ਹੁਸ਼ਿਆਰਪੁਰ?
ਬਿਲਕੁਲ ਕਰਨਗੇ, ਕਿਉਂ ਨਹੀਂ ਕਰਨਗੇ? ਸਾਡੇ ਦੇਸ਼, ਸਾਡੇ ਨੈਸ਼ਨਲ ਸੁਪਰੀਮੋ ਹੈ, ਦੇਸ਼ ਦੇ ਸਾਡੇ ਆਮ ਆਦਮੀ ਪਾਰਟੀ ਦੇ ਸਰਵੋ ਸਰਵਾ ਹੈ, ਕਿਉਂ ਨਹੀਂ ਕਰਨਗੇ? ਬਿਲਕੁਲ ਕਰਨਗੇ।
ਮਾਨ ਸਾਹਿਬ ਨਾਲ ਗੱਲਬਾਤ ਹੋਈ, ਸੀਐਮ ਸਾਹਿਬ ਨਾਲ? ਕੋਈ ਹੋਰ ਟੈਕਟਿਕਸ, ਹੋਰ ਰਣਨੀਤੀ ਬਣਾਈ ਆਉਣ ਵਾਲੇ ਦਿਨਾਂ 'ਚ? ਕਿਉਂਕਿ ਜਿਸ ਤਰ੍ਹਾਂ ਗਰਮੀ ਵਧਣੀ ਹੈ ਤਾਂ ਸਿਆਸੀ ਤਾਪਮਾਨ ਵੀ ਚੱਬੇਵਾਲ ਸਾਹਿਬ ਬਹੁਤ ਵਧਣਾ ਹੈ।
ਨਹੀਂ, ਸਿਆਸੀ ਤਾਪਮਾਨ ਜਿੰਨਾ ਵਧੇਗਾ ਉਨਾ ਹੀ ਅੱਛਾ ਰਹੇਗਾ, ਕਿਉਂਕਿ ਬਾਕੀ ਕ੍ਰਾਈਟੇਰੀਆ ਦੀ ਜਾਂ ਸਟ੍ਰੈਟਜੀ ਦੀ ਜਿੱਥੇ ਤੱਕ ਗੱਲ ਹੈ ਤੇ ਪਾਰਟੀ ਦੇ ਸਟ੍ਰੈਟਜੀਜ਼ ਤੇ ਇੰਟਰਨਲ ਮੈਟਰ ਹੁੰਦੇ ਆ, ਚੱਲਦੀਆਂ ਵਧੀਆ ਚੱਲਦੀਆਂ, ਠੀਕ ਹੈ। ਤੇ ਹੋਪਫੁਲੀ ਬਹੁਤ ਉਮੀਦ ਹੈ ਕਿ ਵਾਹਿਗੁਰੂ ਦੀ ਕਿਰਪਾ ਹੋਏਗੀ, ਪਰਮਾਤਮਾ ਦੀ ਕਿਰਪਾ ਹੋਏਗੀ।
ਇੱਕ ਚੀਜ਼ ਹੋਰ ਚੱਬੇਵਾਲ ਸਾਹਿਬ, ਕਾਂਗਰਸ ਨੇ ਨਾ ਇੱਕ ਚੀਜ਼ ਚਲਾਈ ਹੋਈ ਹੈ, ਹਰ ਲੀਡਰ ਬੋਲਦਾ, ਕਹਿੰਦੇ ਵਫਾਦਾਰੀ ਤੇ ਗੱਦਾਰੀ ਦੀ ਲੜਾਈ ਹੈ, ਇਹਨੂੰ ਕਿਵੇਂ ਦੇਖਦੇ ਹੋ?
ਲੋਕ ਤਾਂ ਦੇਖੋ ਜੀ, ਲੋਕ ਜਿਹੜੇ ਆਪ ਕਹਿੰਦੇ ਵੀ ਵਫਾਦਾਰ ਤੇ ਗੱਦਾਰੀ ਦੀ ਲੜਾਈ ਹੈ, ਲੋਕ ਤਾਂ ਉਹਨਾਂ ਨੂੰ ਗੱਦਾਰ ਕਹਿ ਰਹੇ। ਪਾਰਟੀ 'ਚ ਬੈਠੇ ਲੋਕ ਉਹਨਾਂ ਨੂੰ ਗੱਦਾਰ ਕਹਿ ਰਹੇ ਆ। ਉਹ ਆਪਣੀ ਪੋਜੀਸ਼ਨ ਹੀ ਨਹੀਂ ਕਦੀ ਕਲੀਅਰ ਕਲੈਰੀਫਾਈ ਕਰ ਪਾਏ। ਜਿਹੜਾ ਪਾਰਟੀ ਦੇ ਵਿੱਚ ਰਹਿ ਕੇ ਜੇ ਉਹਨਾਂ ਨੂੰ, ਪ੍ਰਧਾਨ ਨੂੰ, ਪਾਰਟੀ ਦੇ ਸ਼ੀਰਸ਼ ਨੇਤਰਤਵ ਨੂੰ ਕੋਈ ਕਹੇ ਵੀ ਇਹ ਗੱਦਾਰ ਹੈ, ਤੇ ਮੇਰਾ ਖਿਆਲ ਇਸ ਤੋਂ ਵੱਡੀ ਸ਼ੇਮਫੁਲ ਗੱਲ ਨਹੀਂ ਹੋ ਸਕਦੀ। ਜੇ ਜਦੋਂ ਵੀ ਇਦਾਂ ਦੇ ਕਮੈਂਟ ਆਣ ਇਸ ਤਰ੍ਹਾਂ ਦੇ ਬੰਦੇ ਲਈ, ਹੀ should resign immediately.
ਤੁਹਾਨੂੰ ਲੱਗਦਾ ਰਾਜਾ ਵੜਿੰਗ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ?
ਬਿਲਕੁਲ, ਜਦੋਂ ਇਦਾਂ ਦੇ ਸੀਰੀਅਸ ਇਲਜ਼ਾਮ ਲੱਗਣੇ ਸ਼ੁਰੂ ਹੋ ਜਾਣ ਤੇ ਕਰਨਾ ਚਾਹੀਦਾ, ਕਿਉਂ ਨਹੀਂ ਕਰਨਾ ਚਾਹੀਦਾ?
ਕਿਹੜੀ ਸਥਿਤੀ ਹੈ ਵੀ ਜਿਹੜੀ ਰਾਜਾ ਵੜਿੰਗ ਨੇ ਕਲੀਅਰ ਨਹੀਂ ਕੀਤੀ? ਰਾਜਾ ਵੜਿੰਗ ਆਪਣੇ ਆਪ ਨੂੰ ਖੁਦ ਝੋਕ ਚੁੱਕੇ ਨੇ। ਇਸ ਵੇਲੇ ਰਾਜਾ ਵੜਿੰਗ ਦੀ ਸ਼ਾਖ ਵੀ ਦਾਅ ਤੇ ਹੈ ਰਵਨੀਤ ਬਿੱਟੂ ਦੇ ਖਿਲਾਫ।
ਮੈਂ ਕਿਸੇ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਪਰ ਜੋ ਤੁਹਾਨੂੰ ਦੱਸਿਆ ਮੇਰਾ ਖਿਆਲ ਉਹ ਕਾਫੀ ਆ। ਉਹਦੀ ਡੈਪਥ ਬੜੀ ਆ, ਉਹਨੂੰ ਐਨਾਲਿਸਿਸ ਕੀਤਾ ਜਾ ਸਕਦਾ ਤੇ that is perfect statement, I think.
ਅੱਛਾ, ਲੋਕਾਂ 'ਚ ਵਿਚਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਹੈ?
People are very happy. ਤੁਹਾਨੂੰ ਮੈਂ ਜਿਸ ਤਰ੍ਹਾਂ ਹੁਣੇ ਦੱਸਿਆ ਕਿ 2 ਸਾਲ ਦੇ ਕੰਮ ਤੋਂ ਲੋਕ ਬੇਹੱਦ ਖੁਸ਼ ਨੇ। ਲੋਕ ਬਹੁਤ ਖਾਸ ਤੌਰ ਤੇ ਸਰਕਾਰ ਦੁਆਰਾ ਜਿਸ ਸਪੀਡ ਦੇ ਨਾਲ, ਜਿਸ ਗਤੀ ਦੇ ਨਾਲ ਕੰਮ ਕੀਤੇ ਜਾ ਰਹੇ, ਲੋਕ, ਤੁਹਾਨੂੰ ਮੈਂ ਦੱਸਿਆ ਹੀ ਹੈ ਕਿ ਬਿਜਲੀ ਦੇ ਬਿੱਲ, ਬਿਜਲੀ ਦਾ ਕਿੱਡਾ ਵੱਡਾ ਮੁੱਦਾ ਸੀ ਔਰ ਸਰਕਾਰ ਨੇ ਉਸ ਇਸ਼ੂ ਨੂੰ, ਉਸ ਬਿਗ ਇਸ਼ੂ ਨੂੰ ਨੋ ਇਸ਼ੂ ਕਰਤਾ।
ਬਹੁਤ।
ਸੋ ਇਹ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡੀ ਗੱਲ ਹੈ। ਔਰ ਦੂਜਾ, ਲੋਕਾਂ ਦੇ ਬਿੱਲ ਨਹੀਂ ਆ ਰਹੇ ਔਰ ਇਸ ਤੋਂ ਵੀ ਵੱਧ ਜੇ ਹੈ ਗੱਲ ਕਰੀਏ, ਲੋਕਾਂ ਨੂੰ ਫ੍ਰੀ ਦਵਾਈ, ਫ੍ਰੀ ਪੜ੍ਹਾਈ ਔਰ ਆਮ ਆਦਮੀ ਪਾਰਟੀ ਕਲੀਨਿਕਸ ਖੁੱਲ ਰਹੇ ਆ। ਫਿਰ ਤੁਹਾਡੀ, ਸੋ ਇਹ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਗੱਲਾਂ ਨੇ। ਇੰਪਲੋਇਮੈਂਟ ਤੁਹਾਨੂੰ ਦੱਸਿਆ ਕਿ 43,000 ਨੌਕਰੀਆਂ ਜਿਹੜੀਆਂ ਮਿਲੀਆਂ, ਉਹ ਆਪਣੇ ਆਪ ਦੇ ਵਿੱਚ ਹੀ ਇੱਕ ਲੋਕਾਂ ਦੇ ਲਈ ਬਹੁਤ, ਲੋਕ ਇਸ ਨੂੰ ਪੋਜ਼ਿਟਿਵਲੀ ਲੈ ਰਹੇ ਨੇ।
ਅੱਛਾ, ਵਿਧਾਨ ਸਭਾ 'ਚ ਤੁਹਾਡੇ ਨੇਤਾ ਵਿਰੋਧੀ ਧਿਰ ਪ੍ਰਤਾਪ ਬਾਜਵਾ ਕਹਿੰਦੇ ਨੇ, ਕਹਿੰਦੇ ਜਿਹੜੇ ਸਾਨੂੰ ਛੱਡ ਕੇ ਗਏ ਨੇ ਉਹਨਾਂ ਨੂੰ ਅਸੀਂ ਨਿਹੰਗਾਂ ਦੇ ਬਾਟੇ ਵਾਂਗੂ ਮਾਂਜ ਦਾਂਗੇ।
ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਕਹਿਣਾ, ਸੋ ਉਹਨਾਂ ਨੂੰ ਇਸੇ ਕਰਕੇ ਉਹ ਵਿਰੋਧੀ ਧਿਰ 'ਚ ਬੈਠੇ ਵੀ ਉਹ ਕਹਿਣ, ਸੋ ਕੋਈ ਗੱਲ ਨਹੀਂ।
ਅੱਛਾ, ਇੱਕ ਨਿੱਜੀ ਜਿਹਾ ਸਵਾਲ ਹੈ ਚੱਬੇਵਾਲ ਸਾਹਿਬ, ਗੱਲਬਾਤ ਹੋ ਜਾਂਦੀ ਹੈ ਕਦੇ ਕਾਂਗਰਸੀਆਂ ਨਾਲ?
ਨਹੀਂ, ਮੇਰੀ ਗੱਲਬਾਤ ਨਹੀਂ ਹੁੰਦੀ, ਪਰ ਸਾਡੇ ਕੋਈ ਗਿਲੇ ਸ਼ਿਕਵੇ ਨਹੀਂ। ਠੀਕ ਆ, ਅੱਜ ਵਿਚਾਰਧਾਰਾ ਸਾਡੀ ਅਲੱਗ ਹੈ, ਬਟ ਮੇਰਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਸਾਡੇ ਨਿੱਜੀ ਤਾਂ ਲੜਾਈਆਂ ਹੀ ਕਿਸੇ ਦੀਆਂ ਨਹੀਂ। ਅਸੀਂ ਲੜਾਈ ਤਾਂ ਸਾਰੇ ਜਾਂ ਪੰਜਾਬ ਲਈ ਲੜ ਰਹੇ ਹਾਂ ਜਾਂ ਦੇਸ਼ ਲਈ ਲੜ ਰਹੇ ਹਾਂ, ਲੋਕਾਂ ਨੂੰ ਮਤਲਬ ਲੋਕਾਂ ਦੀ ਜ਼ਿੰਦਗੀ ਬਿਹਤਰ ਕਰਨ ਲਈ ਲੜ ਰਹੇ ਹਾਂ, ਦੇਸ਼ ਦਾ ਸੰਵਿਧਾਨ ਬਚਾਉਣ ਲਈ ਲੜ ਰਹੇ ਹਾਂ, ਲੋਕਤੰਤਰ ਨੂੰ ਤਕੜਾ ਕਰਨ ਲਈ ਲੜ ਰਹੇ ਹਾਂ, ਮਹਿੰਗਾਈ ਤੋਂ ਮੁਕਤੀ ਲਈ ਲੜਾਈ ਲੜ ਰਹੇ ਹਾਂ, ਬੇਰੁਜ਼ਗਾਰੀ ਤੋਂ ਮੁਕਤੀ ਲਈ ਲੜਾਈ ਲੜ ਰਹੇ ਹਾਂ। ਸੋ ਸਾਡੇ ਕੋਈ ਨਿੱਜੀ ਕਿਸੇ ਨਾਲ ਕੋਈ ਝਗੜਾ ਨਹੀਂ।
ਕਹਿੰਦੇ ਹੱਸ ਕੇ ਸੱਜਣ ਛੋੜੀਏ ਫਿਰ ਮਿਲਣ ਕੀ ਆਸ।
ਨਹੀਂ, ਦੇਖੋ, ਸੱਜਣ ਤੇ ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਨਿੱਜੀ ਰਿਸ਼ਤੇ ਜਿਹੜੇ ਆ, ਉਹ ਕਿਤੇ ਨਾ ਕਿਤੇ ਉਹ ਬਰਕਰਾਰ ਰਹਿੰਦੇ ਆ। ਨਿੱਜੀ ਰਿਸ਼ਤੇ ਨਹੀਂ ਟੁੱਟਦੇ, ਤੋੜਨੇ ਵੀ ਨਹੀਂ ਚਾਹੀਦੇ।
ਕਿਉਂਕਿ ਲੜਾਈ ਸਾਡੀ ਨਿੱਜੀ ਲੜਾਈ ਨਹੀਂ ਹੈ, ਸਾਡੀ ਲੜਾਈ ਹੈ ਦੇਸ਼ ਤੇ ਸੂਬੇ ਦੀ ਬਿਹਤਰੀ ਲਈ।
ਅੱਛਾ, ਹੁਸ਼ਿਆਰਪੁਰ ਦੇ ਲੋਕਾਂ ਨੂੰ ਲਾਸਟ ਸਵਾਲ ਹੈ, ਕੀ ਕਹਿਣਾ ਚਾਹੁੰਦੇ ਹੋ?
ਹੁਸ਼ਿਆਰਪੁਰ ਦੇ ਲੋਕਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਕਿ ਬਤੌਰ ਵਿਧਾਇਕ ਉਹਨਾਂ ਨੇ ਮੈਨੂੰ ਕੰਮ ਕਰਦੇ ਦੇਖਿਆ ਔਰ ਆਪਣੀਆਂ ਦੋ ਟਰਮ ਦੇ ਵਿੱਚ ਰਿਕਾਰਡ ਤੋੜ ਕੰਮ ਕੀਤੇ ਨੇ, ਤੇ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਮੈਨੂੰ ਆਮ ਆਦਮੀ ਪਾਰਟੀ ਨੇ ਬਤੌਰ ਉਮੀਦਵਾਰ ਲੋਕ ਸਭਾ ਹੁਸ਼ਿਆਰਪੁਰ ਮੈਨੂੰ ਉਤਾਰਿਆ, ਤੇ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਇਸ ਵਾਰ ਆਪਣੇ ਸ਼ਹਿਰ ਦੇ ਤੇ ਆਪਣੀ ਸਰਕਾਰ ਦੇ, ਜਿਹੜੀ ਆਲਰੇਡੀ ਸਰਕਾਰ ਚੱਲ ਰਹੀ ਹੈ, ਕਿਉਂਕਿ ਉਹ ਆਪਾਂ ਡਬਲ ਪਾਵਰ ਹੋ ਜਾਏਗੀ, ਸੋ ਮੈਂ ਉਸ ਦੇ ਤਹਿਤ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਝਾੜੂ ਨੂੰ ਵੋਟਾਂ ਪਾਓ, ਵਨ ਸਾਈਡਡ ਜਿੰਨਿਆਂ ਦਾ ਬਿਜਲੀ ਦਾ ਬਿੱਲ ਫ੍ਰੀ ਹੋਇਆ, ਜ਼ੀਰੋ ਹੋਇਆ, ਉਹ ਤਾਂ ਵੋਟਾਂ ਜ਼ਰੂਰ ਪਾਉਣ।
ਅੱਛਾ, ਤੁਸੀਂ ਕਿਹਾ ਵੀ ਡਬਲ ਪਾਵਰ ਹੋ ਜੂਗੀ, ਬੀਜੇਪੀ ਵਾਂਗੂ ਕਿਤੇ ਡਬਲ ਇੰਜਨ ਦੀ ਸਰਕਾਰ ਤਾਂ ਨਹੀਂ?
ਨਹੀਂ, ਉਹਨਾਂ ਦਾ ਡਬਲ ਇੰਜਨ ਤਾਂ ਵਿਪਰੀਤ ਡਾਇਰੈਕਸ਼ਨ ਚ ਹੁੰਦਾ ਸੀ ਨਾ, ਇਨ ਦਾ ਆਪੋਜ਼ਿਟ ਡਾਇਰੈਕਸ਼ਨ। ਇੱਕ ਇੰਜਨ ਇੱਧਰ ਨੂੰ ਖਿੱਚ ਰਿਹਾ, ਇੱਕ ਇੱਧਰ ਨੂੰ, ਹੈ ਤਾਂ ਡਬਲ ਇੰਜਨ ਹੀ ਹੈ, ਪਰ ਉਹ ਡਬਲ ਇੰਜਨ ਮਤਲਬ ਵਿਪਰੀਤ ਅਵਸਥਾ, ਵਿਪਰੀਤ ਦਿਸ਼ਾ ਦੇ ਵਿੱਚ ਹੈ। ਸੋ ਇਸ ਕਰਕੇ ਜਦੋਂ ਵਿਪਰੀਤ ਦਿਸ਼ਾ 'ਚ ਖਿੱਚੋ, that means you are there only. ਉਹ ਇੰਜਨ ਤਾਂ ਬਸ ਖਿੱਚੀ ਜਾਏਗਾ ਤੇ ਰਹਿ ਗਏ, ਰਹੋਗੇ ਉੱਥੇ ਦੇ ਉੱਥੇ। ਤੇ ਸਾਡਾ ਤੇ ਬਿਲਕੁਲ ਡਬਲ ਪਾਵਰ ਮੀਨਸ ਕਿ we will move smoothly and very fast, ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ ਤੇ ਦੇਸ਼ ਨੂੰ ਵੀ ਬਿਹਤਰ ਦੇਸ਼ ਬਣਾਵਾਂਗੇ।
ਅੱਛਾ, ਲਾਸਟ ਸਵਾਲ ਹੈ ਵੀ ਸੋਮ ਪ੍ਰਕਾਸ਼ ਜੀ ਦੀ ਟਿਕਟ ਕੱਟ ਕੇ ਉਹਨਾਂ ਦੀ ਵਾਈਫ ਨੂੰ ਦਿੱਤੀ ਗਈ ਹੈ, ਇਹ ਕਿਉਂ ਲੱਗਿਆ ਤੁਹਾਨੂੰ ਕਿ ਉਹਨਾਂ ਨੂੰ ਕਿਉਂ ਦਿੱਤੀ ਗਈ?
ਉਹ ਤਾਂ ਪਾਰਟੀ ਦਾ ਇੰਟਰਨਲ ਮੈਟਰ ਹੋ ਸਕਦਾ, ਮੈਂ ਉਸ ਤੇ ਤਾਂ ਕੀ ਮੈਂ ਜ਼ਿਆਦਾ ਕੋਈ ਪੋਲੀਟੀਕਲ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਪੋਲੀਟੀਕਲ ਟਿੱਪਣੀ?
ਉਹਨਾਂ ਦਾ ਜਿੱਥੇ ਪਾਰਟੀ ਦਾ ਇੰਟਰਨਲ ਮੈਟਰ, ਉਹਨਾਂ ਨੇ ਕੁਝ ਨਾ ਕੁਝ ਦੇਖਿਆ ਹੋਵੇਗਾ ਜੀ।
ਬਹੁਤ ਮਿਹਰਬਾਨੀ ਚੱਬੇਵਾਲ ਸਾਹਿਬ। ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਸਾਡੇ ਨਾਲ ਜੁੜੇ ਹੋਏ ਸੀ। ਖਾਸ ਤੌਰ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਕਹਿੰਦੇ ਮੈਂ ਖੁਦ ਡਾਕਟਰ ਹਾਂ, ਸੇਵਾਵਾਂ ਦੇ ਸਕਦਾ ਹਾਂ, ਮਾਨਸਿਕ ਇਲਾਜ ਕਰਾਉਣ ਦੀ ਲੋੜ ਹੈ। ਔਰ ਕਹਿੰਦੇ ਸਭ ਤੋਂ ਪਹਿਲਾਂ ਹੁਣ ਰਾਜਾ ਵੜਿੰਗ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਪੋਲਿਟਿਕਸ ਦੇ ਐਥਿਕਸ ਕਹਿੰਦੇ ਨੇ ਜਦੋਂ ਪ੍ਰਧਾਨ ਤੇ ਉਂਗਲੀਆਂ ਉੱਠ ਜਾਣ ਤਾਂ ਕਹਿੰਦੇ ਉਸ ਪਦ ਤੇ ਰਹਿਣਾ ਵਾਜਿਬ ਨਹੀਂ ਹੈਗਾ। ਤਾਂ ਹੁਣ ਜਦੋਂ ਸਵਾਲ ਕੀਤਾ ਗਿਆ ਕਿ ਹੁਸ਼ਿਆਰਪੁਰ ਦੀ ਹਵਾ ਕੀ ਕਹਿੰਦੀ ਹੈ, ਕਹਿੰਦੇ ਹੁਸ਼ਿਆਰਪੁਰ ਦੇ ਵਿੱਚ ਹਵਾ ਨਹੀਂ, ਇੱਥੇ ਆਮ ਆਦਮੀ ਪਾਰਟੀ ਦੀ ਹਨੇਰੀ ਹੈ। ਤਾਂ ਹੁਣ ਆਉਣ ਵਾਲੀ 4 ਤਰੀਕ ਨੂੰ ਪਤਾ ਲੱਗੂਗਾ ਕਿ ਕਿਸ ਦੇ ਦਾਅਵੇ ਸੱਚੇ ਹੁੰਦੇ ਨੇ। ਕੈਮਰਾ ਪਰਸਨ ਰੋਸ਼ਨ ਤੇ ਰਮੇਸ਼ ਦੇ ਨਾਲ ਗਗਨ ਸ਼ੁਕਲਾ, Daily Post Punjabi.